ਕਾਲਜੂਗੀ ਪੁੱਤਰ 25 ਲੱਖ ਰੁਪਏ ਜੂਏ 'ਚ ਹਾਰ ਗਿਆ ਪਿਤਾ ਨੂੰ ਕਤਲ ਕਰਕੇ ਲੁੱਟਦਾ ਰਚਿਆ ਡਰਾਮਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਮਰਾੜ ਕਲਾਂ ਨਜ਼ਦੀਕ ਹੋਏ ਅਨੇ ਕਤਲ ਤੇ ਲੁੱਟ ਦੀ ਵਾਰਤਾਤ ਪੁਲਸ ਨੇ 24 ਘੰਟਿਆਂ ਵਿੱਚ ਸੁਲਝਾ ਲਈ ਹੈ ਮੁੱਲਜ਼ਮ ਮਰਤਕ ਦਾ ਪੁੱਤਰ ਹੀ ਨਿਕਲਿਆ ਹੈ ਕਾਲਜੂਗੀ ਪੁੱਤਰ ਨੇ ਜੂਆ ਹਾਰਨ ਮਗਰੋਂ ਹਿਸਾਬ ਕਿਤਾਬ ਮੰਗਣ ਤੇ ਆਪਣੇ ਪਿਤਾ ਦਾ ਕਤਲ ਕਰਕੇ ਲੁੱਟਦਾ ਡਰਾਮਾ ਰਚਿਆ। ਈਸ਼ਵੰਤੀ ਮੁਖਤਸਰ ਦੇ ਐਸਐਸਪੀ ਤੁਸਾਰ ਗੁਪਤਾਨ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਪੁਲਿਸ ਨੇ ਇਸ ਮਾਮਲੇ ਵਿੱਚ ਜਦ ਡੂੰਘਾਈ ਨਾਲ ਜਾਂਚ ਸ਼ੁਰੂ ਕੀਤੀ ਤਾਂ ਇਹ ਲੁੱਟ ਨਹੀਂ ਬਲਕਿ ਕਤਲ ਦੀ ਘਟਨਾ ਸਾਹਮਣੇ ਆਈ ਮੋਟਲੀ ਪੁੱਛਗੇ ਸ਼ਦ੍ਰਾਨ ਇਹ ਸਾਹਮਣੇ ਆਇਆ ਕਿ ਪਿਆਰਜੀਤ ਸਿੰਘ ਆਨਲਾਈਨ ਗੇਮ ਜੂਆ ਖੇਡਦਾ ਸੀ ਜਿਸ ਵਿੱਚ ਉਹ 25 ਲੱਖ ਰੁਪਏ ਹਾਰ ਗਿਆ ਸੀ ਉਸਨੇ ਆਪਣੇ ਪਿਤਾ ਨੂੰ ਦੱਸਿਆ ਕਿ ਉਸਨੇ ਚੰਡੀਗੜ੍ਹ ਪੈਸੇ ਕੰਪਨੀ ਵਿੱਚ ਲਗਾਏ ਹਨ ਹੁਣ ਜਦ ਉਸਦੇ ਪਿਤਾ ਨੇ ਉਹਨਾਂ ਪੈਸਿਆਂ ਸਬੰਧੀ ਮੰਗ ਕੀਤੀ ਤਾਂ ਪਿਆਰਜੀਤ ਸਿੰਘ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਪੁਲਿਸ ਨੇ ਪਿਆਰਜੀਤ ਸਿੰਘ ਉੱਪਰ ਮਾਮਲਾ ਦਰਜ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਇਹ ਵੀ ਅਸ਼ਸ਼ਵੀਰ ਨੇ ਦੱਸਿਆ ਕਿ ਇਸ ਵਿੱਚ ਸ਼ਾਮਲ ਦੂਜੇ ਮੁਲਜ਼ਮਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ ਜਦੋਂ ਇੱਕ ਰਿਪੋਰਟਡ ਇਨਸੀਡੈਂਟ ਜਿਹਦੇ ਵਿੱਚ ਇੱਕ ਗੱਡੀ ਦੇ ਲੁੱਟਖੋਹ ਵਾਲੇ ਪੈਗੇ ਸੀ ਤੇ ਉਹਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਸੀ ਤੇ ਦੂਜਾ ਜ਼ਖਮੀ ਹੋ ਗਿਆ ਸੀ ਇਸ ਚੀਜ਼ ਦੀ ਗੁੱਥੀ ਨੂੰ ਸੁਲਝਾਇਆ ਗਿਆ ਸਾਡੀ ਸਾਰੀ ਟੀਮਸ ਨੇ ਬੜੀ ਚੰਗੀ ਮਿਹਨਤ ਕਰਕੇ ਇਸ ਕੇਸ ਨੂੰ ਵਿਦਨ ਅ ਡੇ ਰਿਜ਼ੋਲਵ ਕੀਤਾ ਇਹਦੇ ਵਿੱਚ ਜੋ ਕਹਾਣੀ ਇਨ ਦੀ ਐਂਡ ਨਿਕਲ ਕੇ ਸਾਹਮਣੇ ਆਈ ਹੈ ਉਹ ਇਹ ਹੈਗੀ ਕਿ ਕੋਈ ਲੁੱਟਖੋ ਵਾਲੇ ਗੱਡੀਆਂ ਨਹੀਂ ਪਈ ਸੀ ਗੱਡੀ ਦੇ ਵਿੱਚ ਦੋ ਸਵਾਰ ਸੀ ਇੱਕ ਫਾਦਰ ਸੀਗਾ ਇੱਕ ਬੇਟਾ ਸੀਗਾ ਬੇਟੇ ਦੇ ਕੁਝ ਪਰਸਨਲ ਇਸ਼ੂਜ਼ ਕਰਕੇ ਉਹ ਉਹ ਹੀ ਆਪਣੇ ਫਾਦਰ ਨੂੰ ਉਹਨੇ ਮਾਰਦਾ ਮਾਰਨ ਤੋਂ ਬਾਅਦ ਉਸਨੇ ਉੱਥੇ ਇੱਕ ਸੀਨ ਕ੍ਰੀਏਟ ਕੀਤਾ ਜਿਹਦੇ ਵਿੱਚ ਉਹਨੇ ਆਪਣੀ ਗੱਡੀਆਂ ਦੇ ਸ਼ੀਸ਼ੇ ਬੰਨੇ ਤੇ ਇਹ ਸ਼ੋ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਗੱਡੀ ਨੂੰ ਹਮਲਾਵਰ ਬਹਿ ਗਏ ਸੀ ਤੇ ਪੈਗਰ ਉਹਨਾਂ ਨੇ ਇਹ ਫਾਦਰ ਦਾ ਮਰਡਰ ਕੀਤਾ ਤੇ ਇਹਨਾਂ ਦਾ ਫੋਨ ਫੁੰਚ ਕੇ ਲੈ ਗਏ ਤੇ ਗੱਡੀ ਦੀ ਚਾਬੀ ਲੈ ਗਏ ਰੀਜ਼ਨ ਆਫ ਮਰਡਰ ਕੀ ਆ ਜੀ ਸਾਹਮਣੇ ਰੀਜ਼ਨ ਆਫ ਮਰਡਰ ਇਹ ਹੈਗਾ ਜੀ ਹੀ ਇਹਨੇ 25 ਲੱਖ ਰੁਪਏ ਜੂਏ ਦੇ ਵਿੱਚ ਖੋਏ ਸੀ ਤੇ ਜੋ ਇਹਦੇ ਫਾਦਰ ਨੂੰ ਨਹੀਂ ਪਤਾ ਸੀ ਇਹ ਆਪਣੇ ਬਾਦਰ ਨੂੰ ਕਹਿੰਦਾ ਹੁੰਦਾ ਸੀ ਕਿ ਜੀ 25 ਲੱਖ ਰੁਪਏ ਮੈਂ ਚੰਡੀਗੜ੍ਹ ਵਿੱਚ ਕਿਸੇ ਬਿਜ਼ਨਸ ਵਿੱਚ ਲਾਏ ਸੀ ਤੇ ਉੱਥੇ ਫਸ ਗਏ ਹੈ ਤੇ ਇਹ ਇਥੋਂ ਉਸ ਦਿਨ ਸਵੇਰੇ ਚੰਡੀਗੜ੍ਹ ਚਲੇ ਸੀ ਫਾਦਰ ਇਹਨੂੰ ਲੈ ਕੇ ਕਿ ਆਪਾਂ ਆਹ ਚੱਲ ਪੈਸੇ ਢਾ ਕੇ ਲੈ ਕੇ ਆਈਏ ਤੇ ਇਹਨੂੰ ਲੱਗਿਆ ਕਿ ਜੇਕਰ ਅਸੀਂ ਚੰਡੀਗੜ੍ਹ ਪਹੁੰਚ ਗਏ ਤੇ ਸਿਚੁਏਸ਼ਨ ਇਹ ਹੋ ਜੂਗੀ ਕਿ ਮੇਰੇ ਫਾਦਰ ਨੂੰ ਪਤਾ ਲੱਗ ਜੂਗਾ ਤੇ ਫਿਰ ਜੋ ਵੀ ਉਸ ਦੇ ਅੱਗੇ ਫੇਅਰ ਕਰਦਾ ਸੀ ਤੇ ਉਸ ਤੋਂ ਪਹੁੰਚਣ ਤੋਂ ਪਹਿਲਾਂ ਹੀ ਇਹਨੇ ਆਪਣੇ ਫਾਦਰ ਦਾ ਕਤਲ ਕਰ ਦਿੱਤਾ ਪਰ ਇਹ ਕੱਲਾ ਸੀ ਜਾਂ ਕੋਈ ਹੋਰ ਨਹੀਂ ਸਟੱਡਾ ਇਹ ਕੱਲਾ ਸੀਗਾ ਇਹਨੇ ਕੱਲੇ ਹੀ ਸਾਰੀ ਪਲਾਨਿੰਗ ਕੀਤੀ ਸੀ ਇਹਦੀ ਜੋ ਇਨਸੀਡੈਂਟ ਹੈਗਾ ਤੇ ਮਾਰਨ ਤੋਂ ਬਾਅਦ ਇਹਨੇ ਸ਼ੋ ਕੀਤਾ ਸੀ ਕਿ ਇਹਨਾਂ ਨੂੰ ਹਮਲਾਵਰ ਪੈ ਗਿਆ ਸੀ ਹਥਿਆਰ ਜੋ ਹਲੇ ਤੱਕ ਪ੍ਰੀਮੀਨ ਇਨਵੈਸਟੀਗੇਸ਼ਨ ਵਿੱਚ ਆਇਆ ਹੈ ਉਹ ਹੈਗਾ ਤਾਕੂ ਤੇ ਤੇਜ਼ ਹਾਰ ਚਾਕੂ ਹੈ ਉਹ ਰਿਕਵਰ ਕਿਤਾ ਜਾਏਗਾ ਜੇ ਸਾਨੂੰ ਔਰ ਐਗਜ਼ੈਕਟ ਡਿਟੇਲਸ ਮਿਲਣ ਗਿਆ ਉਹਦੀ ਕਿ ਕੀ ਚੀਜ਼ ਹੈਗੀ ਤੇ ਕੀ ਨਹੀਂ ਸੀਗੀ ਫਾਇਰਿੰਗ ਦੀ ਗੱਲ ਵੀ ਸਾਹਮਣੇ ਫਾਇਰਿੰਗ ਵਾਲੀ ਗੱਲ ਸਾਫ਼ ਸੁਥਰੀ ਝੂਠੀ ਗੱਲ ਸੀਗੀ ਜੀ ਵਾ ਕੋਈ ਫਾਇਰ ਆਰਮ ਨਹੀਂ ਸੀਗਾ ਮੁੰਡੇ ਦਾ ਪਲਾਨ ਆਪਣੇ ਫਾਦਰ ਮਾਰਨ ਦਾ ਸੀਗਾ ਉਹਨੇ ਚਾਕੂ ਯੂਜ਼ ਕੀਤਾ ਚਾਕੂ ਯੂਜ਼ ਕਰਕੇ 4 ਸਟੈਪ ਵੂਨਜ਼ ਰਹੇ ਨੇ ਜਿਹਦੇ ਨਾਲ ਉਹਦੀ ਡੈਥ ਹੋਈ ਹੈ ਕਿੰਨੀ ਜਲਦੀ ਪਲਾਨਿੰਗ ਕਰੇ ਸਰ ਉਸ ਤੋਂ ਪਤਾ ਲੱਗੇ ਨਹੀਂ ਪੁੱਜ ਗਏ ਜੀ ਤੋਂ ਫਾਦਰ ਨੂੰ ਮਾਰਨ ਦੀ ਇਹਦੀ ਕੋਈ ਪਲੈਨਿੰਗ ਹਲੇ ਤੱਕ ਅਸੀਂ ਦੇਖ ਰਹੇ ਹਾਂ ਹਲੇ ਪੁੱਜ ਕੇ ਚੱਲ ਰਹੀ ਹੈ ਉਸ ਚੀਜ਼ ਤੋਂ ਕਲੀਅਰ ਹੋਏਗਾ ਬਟ ਬਹੁਤ ਪ੍ਰੀ ਪਲਾਨ ਨਹੀਂ ਲੱਗਦਾ ਇਹ ਲੱਗਦਾ ਹੈ ਕਿ 2-4 ਦਿਨ ਪਹਿਲੇ ਇਹਨੇ ਸੋਚਿਆ ਸੀ ਕਿ ਆਪਣੇ ਫਾਦਰ ਦਾ ਕੰਮ ਕਰਨਾ ਕੋਈ ਸਵਾਕਟ ਲੱਗਿਆ ਹੋਇਆ ਹੈਗਾ ਮੇਰੀ ਸਰ ਹੋਇਆ ਕਿ ਅਸਲੇ ਦਾ ਯੂਜ਼ ਨਹੀਂ ਜੀ ਅਸਲੇ ਦਾ ਯੂਜ਼ ਨਹੀਂ ਹੋਇਆ ਜੋ ਇਨੀਸ਼ੀਅਲ ਸਾਨੂੰ ਬਿਆਨ ਮਿਲੇ ਸੀ ਉਹਦੇ ਬੇਸਿਸ ਤੇ ਅਸੀਂ ਫਰਸਟ ਇਨਫੋਰਮੇਸ਼ਨ ਰਿਪੋਰਟ ਲਿਖੀ ਸੀ ਤੇ ਐਫ ਆਈ ਆਰ ਲਿਖਣ ਤੋਂ ਬਾਅਦ ਅਸੀਂ ਅੱਗੇ ਤਫਤੀਸ਼ ਕਰਦੇ ਹੋਏ ਸਾਰੀ ਗੱਲਾਂ ਨੂੰ ਕਲੀਅਰ ਕੀਤਾ ਹੈ ਤੇ ਆਰਮਸ ਜਾਂ ਵੈਪਨ ਯੂਜ਼ ਹੋਣ ਵਾਲੀ ਕੋਈ ਗੱਲ ਨਹੀਂ ਹੈ ਇਹਦੇ ਵਿੱਚ ਅਕੋਰਡਿੰਗਲੀ ਸੈਕਸ਼ਨਸ ਦਾ ਵਾਦਾ ਔਰ ਗਾਡਾ ਕੀਤਾ ਜਾਏ ਕੀ ਕਹਿ ਰਹੀ ਹੈ ਜੀ ਮਨ ਮੁਕਸਦ ਦੇ ਵਾਸੀ ਨੂੰ ਆਸ਼ਵਾਸਨ ਦਿਵਾਉਣਾ ਚਾਹੁੰਦਾ ਕਿ ਅਸੀਂ ਕੰਪਲੀਟਲੀ ਰੈਡੀ ਹੈਗੇ ਅਸੀਂ ਕੰਪਲੀਟਲੀ ਐਕਟਿਵ ਹੈਗੇ ਸਾਡੀ ਨਹੀਂ ਅਸੀਂ ਰਾਪਿਡ ਰੂਰਲ ਫੋਰਸ ਵੀ ਐਕਟਿਵ ਕੀਤੀ ਹੈ ਸਾਡੀ ਪੀਸੀਆਜ਼ ਦਾ ਸਟਰਕਚਰ ਅਗੇਨ ਕ੍ਰੀਏਟ ਕੀਤਾ ਗਿਆ ਟੂ ਬੀ ਵੈਰੀ ਇਫੈਕਟਿਵ ਤੇ ਇਹਦੇ ਨਾਲ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਤੁਹਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਹੁੰਦੀ ਹੈ ਕੋਈ ਇਸ਼ੂ ਹੁੰਦਾ ਹੈ ਤੁਹਾਨੂੰ ਲੱਗ ਰਿਹਾ ਲੁੱਟਾ ਕੋਆ ਇੱਥੇ ਜ਼ਿਆਦਾ ਹੋ ਰਹੀ ਹੈ ਤੁਸੀਂ ਆਪਣੀ ਗੱਲ ਮੇਰੇ ਤੱਕ ਪਹੁੰਚਾਓ ਅਸੀਂ ਕੰਪਲੀਟਲੀ ਐਕਟਿਵ ਹੈਗੇ ਕੋਈ ਵੀ ਗੈਂਗ ਜੋ ਹੈਗੀ ਉਹਨੂੰ ਛੱਡਿਆ ਨਹੀਂ ਜਾਏਗਾ ਸਾਰੇ ਫੜ ਕੇ ਅੰਦਰ ਦਿੱਤੇ ਜਾਣਗੇ ਤੇ ਇਸ ਚੀਜ਼ ਲਈ ਤੁਹਾਨੂੰ ਕਿਸੇ ਚੀਜ਼ ਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ ਜੋ ਵੀ ਗੱਲ ਹੈ ਸਾਡੇ ਤੱਕ ਪਹੁੰਚਾਓ ਅਸੀਂ ਵੀ ਬਲ ਅਨਸ਼ੋਰ ਕਿ ਉਹਦੇ ਤੇ ਐਕਸ਼ਨ ਲੇਤਾ ਹੈ ਸਰ ਇੱਕ ਖਬਰ ਵੀ ਗੱਲ ਚੱਲ ਰਹੀ ਹੈ ਲੁਧਿਆਣੇ ਘਟਨਾ ਹੋਈ ਹੈ ਲੋਕ ਦੱਸ ਰਹੇ ਵੀ ਮੁਕਸਰ ਹੋਈ ਹੈ ਹਾਂਜੀ ਉਹ ਵੀ ਹੈਗੀ ਉਹਦਾ ਇੱਕ ਸਕਰੀਨਸ਼ਾਟ ਘੁੰਮ ਰਿਹਾ ਜਿਹਦੇ ਵਿੱਚ ਦੋ ਬੰਦੇ ਨਜ਼ਰ ਆਉਂਦੇ ਉਹ ਘਟਨਾ अगेन ਉਹ ਲੁਧਿਆਣੇ ਦੀ ਹੈਗੀ ਮੁਕਸਰ ਦੀ ਨਹੀਂ ਹੈ ਉਹ ਸਦਰ ਮੁਕਸਰ ਦੀ ਕਹਿ ਰਹੇ ਬਟ ਉਹਨੂੰ ਵੈਰੀਫਾਈ ਕੀਤਾ ਗਿਆ ਉਹ ਸਦਰ ਮੁਕਸਰ ਦੀ ਨਹੀਂ ਹੈ ਕਿ ਲੁਧਿਆਣੇ ਸਰ ਕੁਵਾਰੀਏ ਫਟੇ ਜਿਹੜੇ ਵਿਕੀ ਅੱਗੇ ਕੁਝ ਰੈਸਕਿਊ ਟੀਮ ਆ ਗਏ ਉਹ ਚੱਲੀ ਹੋਈ ਗਵਾਈਏ ਕੁਵਾਰੀ ਆਏ ਫਿਰ ਅਸੀਂ ਦੋ ਚਾਰ ਦਿਨ ਇਹਦੇ ਇਸ ਕੇਸ ਦੇ ਵਿੱਚ ਸਾਰੇ ਟਾਈਮ ਹੀ